ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ 350 ਸਾਲਾ ਸ਼ਤਾਬਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ 350 ਸਾਲਾ ਜਿਹੜੀ ਸ਼ਤਾਬਦੀ ਹੈ, ਉਸ ਨੂੰ ਮੁੱਖ ਰੱਖਦੇ ਹੋਏ ਸਾਡੇ ਗੁਰਦੁਆਰਾ ਸਾਹਿਬ ਸੰਤ ਬਾਬਾ ਨਾਹਰ ਸਿੰਘ ਜੀ ਦੀ ਚਲਾਈ ਹੋਈ ਪਰੰਪਰਾ ਦੇ ਮੁਤਾਬਕ ਤਕਰੀਬਨ ਇੱਕ ਮਹੀਨੇ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ੍ਰੀ ਅਖੰਡ ਪਾਠ ਸਾਹਿਬ ਤੇ ਨਾਲ ਉਹਨਾਂ ਦੇ ਸੁਖਮਨੀ ਸਾਹਿਬ ਦੇ ਅਖੰਡ ਜਾਪ, ਸ੍ਰੀ ਮੁਖਵਾਕ ਦੀ ਕਥਾ ਤੇ ਲਗਾਤਾਰ ਜਿਹੜੀਆਂ ਹੈ ਗੁਰੂ ਕੇ ਲੰਗਰਾਂ ਦੀ ਤੇ ਸੰਗਤ ਦੀ ਸੇਵਾ ਕੀਤੀ ਜਾ ਰਹੀ ਸੀ। ਇਹ ਸਾਡਾ 29ਵਾਂ ਜਿਹੜਾ ਹੈ ਸਾਲਾਨਾ ਸਮਾਗਮ ਹੈ। ਸੰਤਾਂ ਦੇ ਸੱਚਖੰਡ ਪਿਆਨਾ ਕਰਨ ਤੋਂ ਬਾਅਦ ਇਹ ਦੂਸਰਾ ਸਾਲਾਨਾ ਸਮਾਗਮ ਹੈ। ਇਹ ਸਾਡੇ ਸਮਾਗਮ ਦੀ ਜਿਹੜੀ ਸਾਰੀ ਪ੍ਰਤੀਨਿਧਤਾ ਕਰਦੇ ਨੇ, ਮੇਰੇ ਨਾਲ ਖਲੋਤੇ ਨੇ ਸਰਦਾਰ ਮਹਿੰਦਰ ਸੋਹਣੀ, ਸਾਡੇ ਪੰਚਾਇਤ ਰਹੇ ਨੇ, ਸੈਕਟਰੀ ਰਹੇ ਨੇ ਸੁਸਾਇਟੀ ਦੇ। ਇਹਨਾਂ ਦੇ ਅਧੀਨ, ਇਹਨਾਂ ਦੇ ਨਾਲ ਸਾਥੀ ਨੇ, ਸਾਡੇ ਨੌਜਵਾਨ ਬੱਚੇ ਖਲੋਤੇ ਨੇ ਜਿਹੜੇ ਪ੍ਰਬੰਧਕ ਕਮੇਟੀ ਦੇ ਵਿੱਚ ਨੇ, ਸਾਡੇ ਸਾਬਕਾ ਸਰਪੰਚ ਮਹਿੰਗਾ ਸੋਹਣੀ, ਸਾਰੇ ਜਿਹੜੇ ਸੁਰਿੰਦਰ ਸਿੰਘ ਜੀ ਫੌਜੀ ਸਾਹਿਬ, ਇਹ ਸਾਰੇ ਨੇ ਜਿਹੜੇ ਸੇਵਾਵਾਂ ਕਰ ਰਹੇ ਨੇ। ਸੋ ਲਗਾਤਾਰ ਪਰਸੋਂ ਤੋਂ ਲੈ ਕੇ ਦੀਵਾਨ ਚੱਲ ਰਹੇ, ਜਿਹਦੇ ਵਿੱਚ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਭਾਈ ਡਿੰਪਲ ਸਿੰਘ ਜੀ ਸਮਾਉ, ਉਹ ਇੱਥੇ ਲਗਾਤਾਰ ਸੇਵਾਵਾਂ ਨਿਭਾ ਰਹੇ ਨੇ। ਵੱਖਰੇ ਵੱਖਰੇ ਕੀਰਤਨੀ ਜਥੇ, ਰਸੂਲਪੁਰ ਵਾਲੇ ਮਹਾਂਪੁਰਸ਼ ਭਾਈ ਮਨਮੋਹਨਪ੍ਰੀਤ ਸਿੰਘ ਜੀ, ਚੀਮੇ ਜੋਧਪੁਰ ਵਾਲੇ, ਉਹ ਕੀਰਤਨ ਕਰ ਰਹੇ ਨੇ, ਜਗਰਾਜ ਸਿੰਘ ਜੀ ਮੌੜ ਮਾਲਵਾ ਤੇ ਪਾਠਕ ਬ੍ਰਦਰ ਜਿਹੜੇ ਧਨੌਲੇ ਵਾਲੇ ਕਵੀਸ਼ਰੀ ਜਥਾ, ਉਹਨਾਂ ਨੇ ਕਵੀਸ਼ਰੀ ਕੀਤੀ ਹੈ। ਭਾਈ ਬਲਦੇਵ ਸਿੰਘ ਜੀ ਲੌਂਗੋਵਾਲ ਦਾ ਢਾਡੀ ਜਥਾ, ਉਹਨਾਂ ਨੇ ਵੀ ਆਪਣਾ ਪ੍ਰੋਗਰਾਮ ਆ ਜਿਹੜਾ ਪੇਸ਼ ਕੀਤਾ। ਇਸੇ ਨੂੰ ਪ੍ਰਮੁੱਖ ਰੱਖਦੇ ਹੋਏ ਪ੍ਰੋਗਰਾਮ ਨੂੰ, ਸਮਾਗਮ ਨੂੰ, ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ ਕੱਲ੍ਹ ਸਾਡੇ ਆੜ੍ਹਤੀਏ ਪਰਿਵਾਰ ਸਵਰਗਵਾਸੀ ਸਰਦਾਰ ਚੰਦ ਸਿੰਘ ਜੀ, ਸਰਦਾਰ ਕਰਤਾਰ ਸਿੰਘ ਜੀ, ਸਰਦਾਰ ਰੰਧਾਨ ਸਿੰਘ ਜੀ, ਉਹਨਾਂ ਦੇ ਲੈ ਕੇ ਸਾਰੇ ਬੱਚਿਆਂ ਨੇ ਹਰ ਸਾਲ ਉਹ ਇਸ ਸਮਾਗਮ ਦੇ ਵਿੱਚ ਅੱਖਾਂ ਦਾ ਜਿਹੜਾ ਫ੍ਰੀ ਕੈਂਪ, ਜਿਹਦੇ ਵਿੱਚ ਫ੍ਰੀ ਲੈਂਸ ਪਾਏ ਜਾਂਦੇ ਨੇ, ਅੱਖਾਂ ਦੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ। SMO Barnala doctor Bansal ਸਾਹਿਬ ਉਹ ਆਏ ਸਨ ਤੇ ਉਹਨਾਂ ਨੇ ਕੱਲ੍ਹ ਮਰੀਜ਼ਾਂ ਨੂੰ ਚੈੱਕਅਪ ਵੀ ਕੀਤਾ। ਤੇ ਇਸ ਦੇ ਨਾਲ ਹੀ ਜਿਹੜਾ ਸਭ ਤੋਂ ਜ਼ਰੂਰੀ ਗੱਲ, ਅੰਮ੍ਰਿਤ ਸਤਿਗੁਰੂ ਸੱਚੇ ਪਾਤਸ਼ਾਹ, ਅੰਮ੍ਰਿਤ ਪੀਓ ਸਦਾ ਥਿਰ ਜੀਵੋ, ਉਹ ਮਹਾਂਵਾਕ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਹੁਕਮ, ਉਹਦੇ ਮੁਤਾਬਕ ਕੱਲ੍ਹ ਪੰਜ ਪਿਆਰੇ ਸਾਹਿਬਾਨ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਆਏ ਸਨ। ਉਹਨਾਂ ਨੇ ਤਕਰੀਬਨ ਮੇਰਾ ਖਿਆਲ 21 ਦੇ ਕਰੀਬ ਪ੍ਰਾਣੀਆਂ ਨੇ ਅੰਮ੍ਰਿਤ ਵੀ ਛਕਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਨਿਯਮਾਂ ਦੇ ਮੁਤਾਬਕ ਉਹਨਾਂ ਨੂੰ ਜਿਹੜੇ ਕਕਾਰ ਵੀ ਦੇ ਕੇ ਗਈ ਹੈ। ਮੈਂ ਤਾਂ ਬੇਨਤੀ ਕਰਨੀ ਚਾਹੁੰਦਾ ਸਿੱਖ ਜਗਤ ਨੂੰ ਕਿ ਇਸ ਵੇਲੇ ਜਿਹੜੀ ਸਿੱਖ ਕੌਮ ਹੈ ਉਹ ਬੜੀ ਬੇਹਾਲ ਹੈ। ਜਿੱਥੇ ਪਿੱਛੇ ਹੜ੍ਹਾਂ ਨੇ ਪੰਜਾਬ ਦੀ ਬਰਬਾਦੀ ਕੀਤੀ ਹੈ, ਉੱਥੇ ਚਾਹੇ ਅੱਜ ਪੰਜਾਬ ਦੀ ਗੌਰਮੈਂਟ ਹੈ, ਚਾਹੇ ਕੇਂਦਰ ਦੀ ਗੌਰਮੈਂਟ ਹੈ, ਉਹ ਵੀ ਸਾਨੂੰ ਪੰਜਾਬ ਮਾਰੂ, ਸਿੱਖ ਮਾਰੂ ਨੀਤੀਆਂ ਉਹਨਾਂ ਨੇ ਅਪਣਾਈਆਂ ਹੋਈਆਂ ਨੇ।
ਜਿੰਨਾ ਦੁਸ਼ਮਣ ਹੱਲੇ ਕਰ ਰਿਹਾ ਕੌਮ ਦੇ ਉੱਤੇ, ਉਨੀ ਸਾਡੀ ਕੌਮ ਆ ਜਿਹੜੀ ਉਹ ਜਿਹੜੀ ਹੈ ਖੱਖੜੀਆਂ ਕਰੇਲੇ ਆਪਣਾ ਆਮ ਸ਼ਬਦ ਹੈ, ਉਹਨਾਂ ਨੂੰ ਪਾਟੋ ਧਾੜ ਦੇ ਵਿੱਚ ਹੋਈ ਹੈ। ਇਹ ਜਿਹੜੀਆਂ ਸ਼ਤਾਬਦੀਆਂ ਅਸੀਂ ਮਨਾਉਂਦੇ ਹਾਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਅਸਾਮ ਤੋਂ ਚੱਲਿਆ ਹੋਇਆ ਧੂਬਰੀ ਸਾਹਿਬ ਤੋਂ ਇੱਕ ਨਗਰ ਕੀਰਤਨ, ਮਹਾਨ ਨਗਰ ਕੀਰਤਨ ਤਕਰੀਬਨ 22-23 ਸਟੇਟਾਂ ਦੇ ਵਿੱਚ ਦੀ ਹੁੰਦਾ ਹੋਇਆ, ਉਹਨਾਂ ਨੇ ਅਗਲੇ ਮਹੀਨੇ ਨਵੰਬਰ ਦੇ ਵਿੱਚ ਆ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੀ ਸ਼ਤਾਬਦੀ ਦੇ ਭੋਗ ਪੈਣੇ ਨੇ, ਉਹਨੇ ਬਹੁਤ ਵੱਡੇ ਉਪਰਾਲੇ ਕੀਤੇ ਗਏ ਨੇ। ਹੰਡਿਆਏ ਪਿੰਡ ਦੇ ਵਿੱਚ ਪਿੱਛੇ ਉੱਥੇ ਵੀ ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਇਹ ਜਿਹੜੀ ਸ਼ਹੀਦੀ ਸ਼ਤਾਬਦੀ ਹੈ, ਉੱਥੇ ਵੀ ਬਹੁਤ ਵੱਡੇ ਇਸ ਨੂੰ ਸਮਰਪਿਤ ਪ੍ਰੋਗਰਾਮ ਵੀ ਕੀਤੇ ਗਏ ਸਨ, ਅੰਮ੍ਰਿਤ ਵੀ ਛਕਾਇਆ ਗਿਆ ਸੀ। ਜਿੱਥੇ ਅਸੀਂ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉੱਥੇ ਬਹੁਤ ਹੀ ਸ਼੍ਰੋਮਣੀ ਸ਼ਹੀਦ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੀ ਮਹਾਨ ਦੇਣ ਹੈ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਹਿੱਕ ਡਾਹ ਕੇ ਖੜ੍ਹਨ ਵਾਲੇ ਸਤਿਗੁਰੂ ਦੇ ਅੱਗੇ ਇਹ ਸਾਡੇ ਮਹਾਨ ਸ਼੍ਰੋਮਣੀ ਜਰਨੈਲ, ਉਹਨਾਂ ਨੂੰ ਵੀ ਸਾਡੀ ਕੌਮ ਅੱਜ ਯਾਦ ਕਰ ਰਹੀ ਹੈ। ਉਹਨਾਂ ਦੀ ਕੀਤੀ ਹੋਈ ਪਾਲਣਾ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਅਦਬ ਦੇ ਨਾਲ ਸੀਸ ਲੈ ਕੇ ਅਨੰਦਪੁਰ ਪਹੁੰਚਣਾ, ਗੁਰੂ ਸਾਹਿਬ ਛਾਤੀ ਦੇ ਨਾਲ ਲਾ ਕੇ ਰੰਘਰੇਟੇ ਗੁਰੂ ਕੇ ਬੇਟੇ ਦਾ ਵਰ ਦੇਣਾ, ਇਹ ਵੀ ਸਾਡੇ ਕੌਮ ਦੀ ਮਾਨਮੱਤੀ ਸ਼ਖਸੀਅਤ ਸ਼੍ਰੋਮਣੀ ਜਰਨੈਲ ਸਾਡੇ ਬੜੇ ਪੂਜਣਯੋਗ ਹਸਤੀ ਸਨ, ਉਹਨਾਂ ਨੂੰ ਵੀ ਅਸੀਂ ਅੱਜ ਯਾਦ ਕਰਦੇ ਹਾਂ। ਸੋ ਮੈਂ ਤੇ ਬੇਨਤੀ ਇਹੀ ਕਰਦਾ ਕਿ ਸਾਨੂੰ ਕੌਮ ਨੂੰ ਅੰਮ੍ਰਿਤਧਾਰੀ ਹੋਣਾ ਚਾਹੀਦਾ। ਗੁਰੂ ਕਾ ਜੋ ਹੁਕਮ ਹੈ ਉਹਦੇ ਮੁਤਾਬਕ ਸਾਨੂੰ ਆਪਣਾ ਪੀਵੋ ਪਾਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਤਿਗੁਰੂ ਸੱਚੇ ਪਾਤਸ਼ਾਹ ਦੇ ਇਹ ਬਚਨਾਂ ਨੂੰ ਮੰਨੀਏ, ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਧਾਰਨੀ ਬਣੀਏ। ਸੋ ਮੈਂ ਜਿੱਥੇ ਪੂਰੇ ਸਿੱਖ ਜਗਤ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੀਤੇ ਜਾ ਰਹੇ ਉਪਰਾਲਿਆਂ ਦੀ ਜਿੱਥੇ ਮੈਂ ਸਰਾਹਨਾ ਕਰਦਾ ਕਿ ਜਿੱਥੇ ਹੜ੍ਹ ਦੇ ਵਿੱਚ ਲੱਖਾਂ ਲੀਟਰ ਡੀਜ਼ਲ ਤੇ ਹੋਰ ਸਾਰੀਆਂ ਸੇਵਾਵਾਂ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿੱਥੇ ਉਹਨਾਂ ਨੇ ਸੁਧਰੇ ਹੋਏ ਬੀਜ ਕਣਕ ਦੇ ਉਹ ਵੀ ਦਿੱਤੇ ਨੇ ਤੇ ਲੱਖਾਂ ਜਿਹੜਾ ਲੀਟਰ ਹੈ ਤੇਲ ਦਿੱਤਾ ਜਾ ਰਿਹਾ। ਤਕਰੀਬਨ 20 ਕਰੋੜ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੜ੍ਹ ਪੀੜਤਾਂ ਵਾਸਤੇ ਰੱਖਿਆ। ਤੇ ਮੇਰੇ ਨਗਰ ਤੋਂ ਵੀ ਸਾਡੇ ਨੌਜਵਾਨ 2 ਟਰੈਕਟਰ ਲੈ ਕੇ ਜਾ ਕੇ ਉੱਥੇ ਸੇਵਾਵਾਂ ਕਰਕੇ ਆਏ ਸਨ। ਉਹਦੇ ਵਾਸਤੇ ਸਾਰੀਆਂ ਜਿਹੜੀਆਂ ਸੇਵਾਵਾਂ ਚੱਲ ਰਹੀਆਂ, ਉਹਦੇ ਵਾਸਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਉਚੇਚੇ ਤੌਰ ਦੇ ਉੱਤੇ ਸਾਡੇ ਮਹਾਂਪੁਰਸ਼ਾਂ ਦੇ ਸਰੀਰ ਛੱਡਣ ਤੋਂ ਬਾਅਦ ਜਦੋਂ ਸੱਚਖੰਡ ਚਲੇ ਗਏ ਸੰਤ ਬਾਬਾ ਨਾਹਰ ਸਿੰਘ ਜੀ, ਅਸੀਂ ਜਿਹੜੀ ਕਮੇਟੀ ਬਣਾਈ ਸੀ ਸਾਰੀ ਗੁਰਸਿੱਖਾਂ ਦੀ ਕਮੇਟੀ ਹੈ, ਜਿਹਦੇ ਵਿੱਚ ਨੌਜਵਾਨ ਵੀ ਨੇ, ਕੁਛ ਸਿਆਣੀ ਉਮਰ ਦੇ ਵੀ ਨੇ। ਇਹ ਜਿਹੜੀ ਸਾਡੀ ਕਮੇਟੀ ਹੈ ਬਹੁਤ ਸੋਹਣੀਆਂ ਸੇਵਾਵਾਂ ਕਰ ਰਹੀਆਂ ਨੇ। ਮਰਜ਼ਾਦਾ ਜੋ ਬਾਬਾ ਜੀ ਨੇ ਚਲਾਈ ਮਰਜ਼ਾਦਾ, ਜੋ ਗੁਰੂ ਕੀ ਮਰਜ਼ਾਦਾ ਚੱਲੀ ਹੋਈ ਆ, ਜੋ ਸਿੱਖ ਪੰਥ ਦੀ ਰਹਿਤ ਮਰਜ਼ਾਦਾ ਦੇ ਮੁਤਾਬਕ ਆ, ਉਹਦੇ ਮੁਤਾਬਕ ਇੱਥੇ ਸੇਵਾਵਾਂ ਕਰ ਰਹੀ ਹੈ। ਤੇ ਅਸੀਂ ਸਾਰੀ ਸਾਡੀ ਨਗਰ ਪੰਚਾਇਤ, ਨਗਰ ਨਿਵਾਸੀ, ਸਾਡੀ ਜਿਹੜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੈ, ਇਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਗੁਰੂ ਕੀਆਂ ਸੇਵਾਵਾਂ ਕਰਦੇ ਹਾਂ। ਤੇ ਮੇਰੀ ਕਾਮਨਾ ਵੀ ਕਮੇਟੀ ਦੇ ਸਾਡੇ ਸਾਰੇ ਸਤਿਕਾਰਯੋਗ ਮੇਰੇ ਛੋਟੇ ਵੀ ਨੇ, ਮੇਰੇ ਭਰਾ ਨੇ ਮਹਿੰਦਰ ਸੋਹਣੀ, ਮੇਰੇ ਵੱਡੇ ਵੀ ਨੇ, ਸਾਡੇ ਬੱਚਿਆਂ ਵਰਗੇ ਵੀ ਨਾਲ ਵੀ ਆਪਣੇ ਖਲੋਤੇ ਨੇ ਸੁਖਪਾਲ ਸੋਹਣੀ, ਇਹ ਸਾਰੀ ਕਮੇਟੀ ਇਸ ਤਰ੍ਹਾਂ ਦੀ ਸੇਵਾ ਕਰਦੀ ਰਹੇ, ਇਹੀ ਮੇਰੀ ਕਾਮਨਾ। ਜਿੰਨੀ ਵੀ ਸੰਗਤ ਨਗਰ ਵੱਖਰੇ ਵੱਖਰੇ ਪਿੰਡਾਂ ਦੇ ਸਰਪੰਚ ਪੰਚ ਆ ਰਹੇ ਨੇ, ਮੇਰੇ ਨਾਲ ਵੀ ਖੜੋਤੇ ਨੇ ਭਾਈ ਉਪਿੰਦਰ ਸਿੰਘ, ਜਿਹੜੇ ਕਾਦੀਆਂ ਯੂਨੀਅਨ ਹੈ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਉਹਦੇ ਬਲਾਕ ਦੇ ਸੈਕਟਰੀ ਵੀ ਨੇ ਤੇ ਇਹ ਵੀ ਆਏ ਨੇ। ਹੋਰ ਵੀ ਬੇਅੰਤ ਪਿੰਡਾਂ ਦੇ ਪੰਚ ਸਰਪੰਚ, ਸਭਾ ਸੁਸਾਇਟੀਆਂ ਦੇ ਪ੍ਰਧਾਨ, ਸਾਰੀਆਂ ਯੂਨੀਅਨ ਦੇ ਨੁਮਾਇੰਦੇ ਮੇਰੇ ਪਿੰਡ ਆ ਰਹੇ ਨੇ। ਮੈਂ ਆਪਣੇ ਵੱਲੋਂ, ਸਾਡੇ ਨਾਲ ਮੇਰੇ ਸਾਡੇ ਸਰਪੰਚ ਸਾਹਿਬ ਖੜੋਤੇ ਨੇ ਸਰਦਾਰ ਹਰਦੀਪ ਸਿੰਘ, ਨਾਲ ਮੇਰੇ ਬਾਈ ਜੀ ਹੋਰੀਂ ਖੜੇ ਖੜੋਤੇ ਨੇ ਸਰਦਾਰ ਮਹਿੰਦਰ ਸਿੰਘ, ਸਰ ਮੇਰਾ ਬੇਟਾ ਸੁਖਪਾਲ ਸਿੰਘ, ਸਾਡੀ ਪੂਰੀ ਕਮੇਟੀ ਵੱਲੋਂ, ਸਾਡੀ ਪੂਰੀ ਪੰਚਾਇਤ ਵੱਲੋਂ ਬਾਹਰੋਂ ਆਈ ਸੰਗਤ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ, ਉਹਨਾਂ ਦਾ welcome ਕਰਦੇ ਹਾਂ ਤੇ ਜਿੰਨੇ ਵੀ ਸੰਗਤ ਆਈ ਉਹਨਾਂ ਦਾ ਅਸੀਂ ਫੇਰ ਮੈਂ ਧੰਨਵਾਦ ਕਰਦਾ। ਜਿੱਥੇ ਅੱਜ ਅਸੀਂ ਇਹ ਸਾਡੇ ਸਮਾਗਮ ਚੱਲ ਰਹੇ ਨੇ, ਉੱਥੇ ਸਾਨੂੰ ਥੋੜ੍ਹਾ ਇਹ ਵੀ ਮਹਿਸੂਸ ਹੋ ਰਿਹਾ ਕਿ ਸਾਡੇ ਗੁਆਂਢੀ ਪਿੰਡ ਟੱਲੇਵਾਲ ਤੋਂ ਬਹੁਤ ਹੀ ਮਹਾਨ ਹਸਤੀ ਸ਼੍ਰੀਮਾਨ ਸੰਤ ਬਾਬਾ ਕਰਨੈਲ ਸਿੰਘ ਜੀ, ਉਹ ਵੀ ਇੱਕ ਦਿਨ, 2-3 ਦਿਨ ਪਹਿਲਾਂ ਸੱਚਖੰਡ ਜਾ ਬਿਰਾਜੇ ਹਨ। ਅੱਜ ਉਹਨਾਂ ਦੇ ਵੀ ਅਸਥ ਸੰਭਾਲ ਕੇ, ਉਹਨਾਂ ਦਾ ਅੰਗੀਠਾ ਸੰਭਾਲ ਕੇ ਇਹ ਭੇਜਿਆ ਗਿਆ, ਕੀਰਤਪੁਰ ਸਾਹਿਬ ਲੈ ਕੇ ਗਈ ਹੈ ਸੰਗਤ। ਸੋ ਉਹਨਾਂ ਨੇ ਵੀ ਸਾਰਿਆਂ ਨੇ ਆਉਣਾ ਸੀ ਅੱਜ। ਬਾਬਾ ਜੀ ਜਿਹੜੇ ਉੱਥੇ ਮਹਾਂਪੁਰਸ਼ਾਂ ਵੱਲੋਂ ਭਰੋਸਾ ਹੈ, ਬਾਬਾ ਭੁਪਿੰਦਰ ਸਿੰਘ ਜੀ, ਜਿਹਨਾਂ ਨੂੰ ਆਮ ਕਰਕੇ ਅਸੀਂ ਬਾਬਾ ਭਿੰਦਾ ਜੀ ਕਹਿੰਦੇ ਹਾਂ, ਉਹਨਾਂ ਨੇ ਵੀ ਮੈਨੂੰ ਕਿਹਾ ਸੀ ਕਿ ਮੈਂ ਆਉਣਾ ਸੀ, ਹਾਜ਼ਰੀ ਭਰਨੀ ਸੀ, ਪਰ ਮੈਂ ਉੱਧਰ ਜਾਣ ਕਰਕੇ ਹਾਜ਼ਰੀ ਨਹੀਂ ਭਰ ਸਕਿਆ। ਸੋ ਮੈਂ ਉਹਨਾਂ ਦੀ ਵੀ ਹਾਜ਼ਰੀ ਸੰਗਤ ਦੇ ਵਿੱਚ ਲਵਾਉਣਾ। ਫਿਰ ਜਿੱਥੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਉਚੇਚੇ ਤੌਰ ਦੇ ਉੱਤੇ ਤੁਹਾਡਾ ਜ਼ਰੂਰ, ਟੱਲੇਵਾਲ ਜੀ, ਤੁਹਾਡਾ ਜ਼ਰੂਰ ਧੰਨਵਾਦ ਕਰਦਾ ਕਿ ਤੁਸੀਂ ਕਿਤੇ ਵੀ ਕੋਈ ਹੋਵੇ, ਤੁਹਾਡੀ ਜਿਹੜੀ ਹੈ, ਤੁਹਾਡਾ ਚੈਨਲ ਹੈ, ਉੱਥੇ ਪਹੁੰਚਦਾ, ਜਿਹੜੀ ਅੱਛੀ ਗੱਲ ਹੈ, ਲੋਕਾਂ ਦੇ ਵਿੱਚ ਤੁਸੀਂ ਨਸ਼ਰ ਕਰਦੇ ਹੋ। Janta di awaz ਜਿਹੜਾ ਤੁਹਾਡਾ ਇਹ ਹੈ, ਇਹਦੀ ਤੁਸੀਂ ਲੋਕਾਂ ਦੇ ਵਿੱਚ ਨਸ਼ਰ ਕਰਦੇ ਹੋ, ਉਹਦੇ ਵਾਸਤੇ ਮੈਂ Janta di awaz ਦਾ ਵੀ ਬਹੁਤ ਧੰਨਵਾਦ ਕਰਦਾ। ਹਮੇਸ਼ਾ ਇਹਨਾਂ ਨੇ ਅਗਾਂਹ ਵਧੂ ਖਬਰਾਂ, ਅੱਛੀਆਂ ਖਬਰਾਂ ਜਿਹਦੇ ਸਮਾਜ ਨੂੰ ਦੇਣ, ਸਮਾਜ ਨੂੰ ਸੇਧ ਮਿਲੇ, ਉਹ ਖਬਰਾਂ ਪ੍ਰਕਾਸ਼ਿਤ ਕਰਦੇ ਹੋ, ਉਹ ਤੁਸੀਂ ਜਿਹੜੀਆਂ ਵੀਡੀਓ ਪਾਉਂਦੇ ਹੋ, ਇਹਦੇ ਵਾਸਤੇ ਤੁਹਾਡਾ ਵੀ ਧੰਨਵਾਦ। ਫੇਰ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕ ਹੋਵੇ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਰੇ ਨਾਲ ਉਹਨਾਂ ਦੇ ਜਿਹੜੇ ਸ਼ਹੀਦ ਹੋਏ ਸਨ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ ਤੇ ਬਾਬਾ ਜੀਵਨ ਸਿੰਘ ਜੀ ਰੰਗਰੇਟਾ ਗੁਰੂ ਕਾ ਬੇਟਾ, ਉਹਨਾਂ ਦੀ ਸ਼ਤਾਬਦੀ ਦੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਿਆਈ ਦਿਵਸ ਅੱਜ ਦੇ, ਉਹ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਗੁਰਿਆਈ ਵੀ ਜਿਹੜੀ ਮਿਲੀ ਸੀ, ਉਹ ਵੀ ਸਾਡਾ ਜਿਹੜਾ ਹੈ ਸ਼ਤਾਬਦੀ ਹੈ, ਉਹਦੀਆਂ ਵੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।